ਹਾਂਜੀ, ਆਪਾਂ ਗਏ ਸੀ Dalhousie ਤੇ ਆਪਾਂ ਇੱਥੇ ਹੋਟਲ ਲੈਤਾ ਸੀ ਰਾਤ ਨੂੰ। ਰਾਤ ਜ਼ਿਆਦਾ 2-3 ਵੱਜ ਗਏ ਸੀਗੇ। ਇਹ ਆਪਣੇ ਹੋਟਲ ਦਾ ਵਿਊ ਆ, ਦੋ ਰੂਮ ਬਣੇ ਹੋਏ ਆ। ਬੈਕ ਕੈਮਰਾ ਕਰਕੇ ਦਿਖਾਉਂਦਾ ਤੁਹਾਨੂੰ। ਤੇ ਪ੍ਰਾਈਜ਼ ਵੀ ਬਹੁਤ ਘੱਟ ਰੇਟ 'ਚ ਮਿਲਦਾ, ਵੈਸੇ ਤਾਂ 4-4 ਹਜ਼ਾਰ 'ਚ ਮਿਲਦਾ, ਆਪਾਂ ਨੂੰ ਰਾਤ 1500 ਰੁਪਏ 'ਚ ਮਿਲ ਗਿਆ ਸੀਗਾ। ਬਹੁਤ ਸੋਹਣਾ ਰੂਮ ਆ। ਦੇਖੋ, ਇੱਕ ਤਾਂ ਸਿੰਗਲ ਬੈੱਡ ਲੱਗਿਆ ਹੋਇਆ ਸੀ, ਤਿੰਨ ਜਾਣੇ ਸੀ, ਦੋ ਬੱਚੇ ਸੀ ਸਾਡੇ ਨਾਲ ਆ। ਇੱਧਰ ਸਿੰਗਲ ਬੈੱਡ ਲੱਗਿਆ, ਇੱਧਰ ਡਬਲ ਬੈੱਡ ਆ। ਰੂਮ ਦੇਖੋ, ਪੂਰਾ ਓਕੇ ਦੀ ਰਿਪੋਰਟ ਹੈਗਾ। ਬਹੁਤ ਸੋਹਣਾ ਰੂਮ ਸੀਗਾ, ਖੁੱਲਾ ਡੁੱਲਾ। ਇਧਰ ਵਾਸ਼ਰੂਮ ਵੀ ਖੁੱਲਾ ਡੁੱਲਾ, ਸਾਫ ਸਫਾਈ ਫੁੱਲ ਆ। ਤੇ ਬਾਕੀ ਹੁਣ ਬਾਹਰ ਦਾ ਵਿਊ ਦਿਖਾਉਂਦੇ ਤੁਹਾਨੂੰ। ਦੇਖੋ ਜੀ, ਨਿਊ ਹੋਟਲ ਬਣਾਇਆ ਬਿਲਕੁਲ, ਬਹੁਤ ਘੈਂਟ ਹੈਗਾ। ਬਰਫ਼ ਦੇਖੋ ਕਿੰਨੀ ਕਿੰਨੀ ਜੰਮੀ ਪਈ ਹੈ। ਤੇ ਬਾਕੀ ਪਹਾੜਾਂ ਦੇ ਦਿਖਾਉਂਦੇ ਤੁਹਾਨੂੰ। ਆਹ ਦੇਖੋ, ਥੱਲੇ ਸਨੋ ਬਹੁਤ ਜ਼ਿਆਦਾ ਪਈ ਆ, ਦਰਖਤਾਂ ਦੇ ਵੀ ਜੰਮੀ ਪਈ ਆ। ਅੱਗੇ ਦੇਖੋ, ਪਹਾੜਾਂ ਦੇ ਉੱਪਰ ਪੂਰੀ ਚਮਕ ਰਹੀ ਹੈ ਸਨੋ ਇੱਥੋਂ। ਥੱਲੇ ਜਾ ਕੇ ਦਿਖਾਉਂਦੇ ਤੁਹਾਨੂੰ ਪ੍ਰੋਪਰ। ਉਹ ਦੇਖੋ ਜੀ, ਬਹੁਤ ਸੋਹਣਾ ਵਿਊ ਹੈਗਾ। Dalhousie ਹੈ ਬਾਬੇ ਇਹ, ਦੇਖਣ ਵਾਲੀ ਜਗ੍ਹਾ। ਰੈਸਟੋਰੈਂਟ ਬਹੁਤ ਸੋਹਣਾ ਬਣਿਆ ਹੋਇਆ। ਆ ਇੱਥੇ ਕਾਰ ਪਾਰਕਿੰਗ ਬਣੀ ਹੋਈ ਹੈ। ਦੇਖੋ ਬਾਬੇ, ਸਨੋ ਜੰਮੀ ਹੋਈ। ਅੱਗੇ ਦਿਖਾਉਂਦਾ ਤੁਹਾਨੂੰ, ਉਧਰ ਆਪਣੀ ਕਾਰ ਖੜੀ ਹੋਈ ਆ। ਆ ਖੜੀ ਹੈ ਲਈ ਆਪਣੀ ਹੋਂਡਾ ਸਿਟੀ।
ਬਾਕੀ ਜ਼ਿਆਦਾ ਬਰਫ਼ ਤੁਹਾਨੂੰ ਉੱਧਰ ਦਿਖਾਵਾਂਗੇ। ਠੰਡ ਬਹੁਤ, ਅੱਜ ਧੁੱਪ ਨਿਕਲੀ ਹੋਈ ਹੈ ਉੱਧਰ ਸਾਹਮਣੇ। ਹਾਂਜੀ, ਹੁਣ ਆ ਗਏ ਆਪਾਂ ਸਿਟੀ ਦੇ ਵਿੱਚ, ਹੋਟਲ ਤੋਂ ਬਾਹਰ ਆ ਗਏ ਆਪਾਂ। ਹੁਣ ਇੱਥੋਂ ਦਾ ਵਿਊ ਦੇਖਾਂਗੇ। ਆ ਦੇਖੋ, ਸ਼ੈੱਡਾਂ ਦੇ ਉੱਪਰ ਕਿੰਨੀ ਕਿੰਨੀ ਬਰਫ਼ ਜੰਮੀ ਪਈ ਹੈਗੀ ਉੱਪਰ, ਬਹੁਤ ਜ਼ਿਆਦਾ ਮੋਟੀ ਬਰਫ਼ ਜੰਮੀ ਹੋਈ ਆ। ਬਾਕੀ ਅੱਗੇ ਵਿਊ ਦਿਖਾਉਂਦੇ ਆ ਤੁਹਾਨੂੰ। ਬਹੁਤ ਜ਼ਿਆਦਾ ਕੁਦਰਤ ਸੋਹਣੀ ਲੱਗ ਰਹੀ ਆ, ਬਰਫ਼ ਪਈ ਹੋਈ ਆ ਉੱਪਰ ਚੋਟੀਆਂ 'ਤੇ, ਤੇ ਦਰਖਤ ਹਰੇ ਭਰੇ ਦਿਖ ਰਹੇ ਆ। ਬਾਕੀ ਵਿਊ ਵੀ ਬਹੁਤ ਜ਼ਿਆਦਾ ਸੋਹਣਾ, ਧੁੱਪ ਨਿਕਲੀ ਹੋਈ ਆ, ਬਹੁਤ ਵਧੀਆ ਵੈਦਰ ਆ। ਚੈੱਕ ਕਰੋ ਜੀ ਕਿੱਦਾਂ ਪਹਾੜ ਢਕੇ ਹੋਏ ਆ ਬਰਫ਼ ਨਾਲ, ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਿਹਾ ਤੇ ਨਜ਼ਾਰੇ ਆ ਰਹੇ ਆ ਜ਼ਿੰਦਗੀ ਦੇ। ਬਲੌਗ ਦੇ ਵਿੱਚ ਬਣੇ ਰਹੋ, ਹੋਰ ਤੁਹਾਨੂੰ ਦਿਖਾਵਾਂਗੇ ਖੂਬਸੂਰਤ ਨਜ਼ਾਰੇ ਵੀਡੀਓ ਦੇ ਵਿੱਚ। ਬਹੁਤ ਜ਼ਿਆਦਾ ਵਿਊ ਸੋਹਣਾ ਲੱਗ ਰਿਹਾ ਹੈਗਾ। ਤੇ ਬਾਕੀ ਦੂਸਰੀ ਗੱਲ, ਬਰਫ਼ ਨਾਲ ਪਹਾੜ ਇੱਦਾਂ ਢਕੇ ਪਿਆ ਜਿੱਦਾਂ ਰੂੰ ਪਈ ਹੁੰਦੀ ਆ। ਤੇ ਸੜਕ ਦੇ ਉੱਪਰ ਵੀ ਕਾਫੀ ਬਰਫ਼ ਜੰਮੀ ਹੋਈ ਆ। ਪਹਾੜ ਦੇਖੋ, ਜੰਗਲ ਦੇ ਵਿੱਚ ਅੱਗੇ ਨੂੰ ਦਰਖਤਾਂ ਦੇ ਵਿੱਚ ਬਹੁਤ ਜ਼ਿਆਦਾ ਬਰਫ਼ ਆ, ਦੇਖ ਕੇ ਬਹੁਤ ਹੀ ਮਜ਼ਾ ਆ ਰਿਹਾ। ਇਹ Dalhousie ਦਾ ਵਿਊ ਆ ਸਾਰਾ ਆਪਣਾ। ਇੱਥੇ ਇੱਕ ਬਰਫ਼ ਦਾ ਪੁਆਇੰਟ ਬਣਿਆ ਜਿੱਥੇ ਬਹੁਤ ਜ਼ਿਆਦਾ ਬਰਫ਼ ਪੈਂਦੀ ਆ। ਇੱਧਰਲੀ ਸਾਈਡ ਨੂੰ ਕਾਫੀ ਬਰਫ਼ ਹੁੰਦੀ ਹੈਗੀ ਤੇ ਅੱਗੇ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ ਜਿੱਥੇ ਬਹੁਤ ਜ਼ਿਆਦਾ, ਇੱਦੋਂ ਵੀ ਕਾਫੀ ਜ਼ਿਆਦਾ ਬਰਫ਼ ਪੈਂਦੀ ਆ, ਦੁੱਗਣੀ ਤਿੱਗਣੀ। ਤੇ ਲੋਕੀ ਫੋਟੋਆਂ ਵਗੈਰਾ ਕਰਾ ਰਹੇ ਆ, ਇੰਜੋਏ ਕਰ ਰਹੇ ਹੈਗੇ ਜੋ ਆਏ ਹੋਏ ਹੈਗੇ। ਸਾਰਿਆਂ ਨਾਲੋਂ ਵੱਧ ਬਰਫ਼ ਪੈਂਦੀ ਇੱਥੇ Dalhousie ਦੇ ਵਿੱਚ। ਦੇਖੋ, ਆਪਾਂ ਇੱਕ ਦੋ ਸ਼ਾਟ ਵੀ ਲੈਤੇ ਆਪਣੇ ਤੇ ਥੋੜ੍ਹਾ ਬਹੁਤਾ ਇੰਜੋਏ ਵੀ ਕਰਿਆ ਆਪਾਂ, ਰੀਲਾਂ ਰੂਲਾਂ ਬਣਾਈਆਂ ਤੇ ਬੱਚਿਆਂ ਨਾਲ ਮਸਤੀ ਕੀਤੀ ਬਰਫ਼ ਦੇ ਵਿੱਚ। ਬਾਕੀ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਦੇਖੋ, ਟਣਾਂ ਦੇ ਟਣ ਬਰਫ਼ ਜੰਮੀ ਹੋਈ ਹੈਗੀ। ਇੱਥੇ ਪਿੰਡ ਫਰਿੱਜ 'ਚ ਬਰਫ਼ ਦੇਖਣ ਨੂੰ ਨਹੀਂ ਮਿਲਦੀ। ਇੱਥੇ ਦੇਖੋ ਮਿੱਤਰੋ, ਸੜਕ 'ਤੇ ਪਹਾੜਾਂ 'ਤੇ ਬਰਫ਼ ਹੀ ਬਰਫ਼ ਜੰਮੀ ਹੋਈ ਆ। ਦੇਖੋ, ਆਪਣੇ ਸ਼ੀਸ਼ੇ 'ਤੇ ਵੀ ਬਰਫ਼ ਜੰਮੀ ਹੋਈ ਹੈਗੀ। ਤਾਜ਼ੀ Snowfall ਹੋਈ ਸੀ ਆਪਣੇ ਅੱਖਾਂ ਦੇ ਸਾਹਮਣੇ। ਇਹ ਆ ਗਿਆ ਬਰਫ਼ ਦਾ ਵਿਊ ਪੁਆਇੰਟ। ਬਹੁਤ ਹੀ ਜ਼ਿਆਦਾ ਇੱਥੇ ਬਰਫ਼ ਪੈਂਦੀ ਹੈਗੀ, ਕਾਫੀ ਜ਼ਿਆਦਾ, 10-10 20-20 ਫੁੱਟ ਬਰਫ਼ ਪੈ ਜਾਂਦੀ ਆ। ਅਤੇ ਦੂਜੀ ਗੱਲ, ਇੱਥੇ ਵੱਡੀਆਂ ਵੱਡੀਆਂ ਫੋਰਚੂਨਰਾਂ, ਇੰਡੈਵਰਾਂ ਗੱਡੀਆਂ ਖੁੱਭ ਰਹੀਆਂ ਸੀ ਬਰਫ਼ ਦੇ ਵਿੱਚ, ਸਲਿੱਪ ਕਰ ਰਹੀਆਂ ਸੀਗੀਆਂ। ਆਪਣੀ ਗੱਡੀ ਨੇ ਸਲਿੱਪ ਨਹੀਂ ਕੀਤਾ ਬਿਲਕੁਲ ਵੀ। ਅਤੇ ਇਹ ਬਣਿਆ ਹੈ ਇੱਥੇ ਸਕੂਲ Dalhousie ਦਾ, ਗੌਰਮੈਂਟ ਸਕੂਲ ਆ ਆਰਮੀ ਵਾਲਾ। ਚੈੱਕ ਕਰੋ ਵਿਊ।
ਲੋ ਮਿੱਤਰੋ, ਫਾਈਨਲੀ ਪਹੁੰਚ ਗਏ ਆਪਾਂ ਵਿਊ ਪੁਆਇੰਟ ਤੇ, ਜਿੱਥੇ ਕਾਫੀ ਜ਼ਿਆਦਾ ਬਰਫ਼ ਆ ਤੇ ਇੱਥੇ ਖਰਗੋਸ਼ ਨਾਲ ਕਰਾਈਆਂ ਫੋਟੋਆਂ ਬੱਚਿਆਂ ਨੇ। ਤੇ ਅੱਗੇ ਆਪਾਂ ਹੋਰ ਵੱਧਦੇ ਅੱਗੇ ਨੂੰ ਦਿਖਾਉਂਦੇ ਹਾਂ ਤੁਹਾਨੂੰ ਗੋਡੇ ਗੋਡੇ ਬਰਫ਼। ਮਿੱਤਰੋ, ਵੀਡੀਓ ਦੇ ਵਿੱਚ ਬਣੇ ਰਹੋ। ਇਹ ਹੈਗਾ ਵਿਊ ਪੁਆਇੰਟ, ਇੱਕ ਨੰਬਰ ਮਾਹੌਲ ਆ ਮਿੱਤਰੋ। ਗੋਡੇ ਗੋਡੇ ਬਾਕੀ ਪਈ ਹੋਈ ਆ ਨਾ ਬਰਫ਼, ਦੇਖੋ ਉੱਪਰਲੀ ਸਾਈਡ ਨੂੰ ਪੌੜੀਆਂ ਵਾਂਗ ਬਣਿਆ ਹੋਇਆ ਤੇ ਵਿਊ ਵੀ ਬਹੁਤ ਹੀ ਜ਼ਿਆਦਾ ਸੋਹਣਾ ਤੇ ਲੱਗ ਰਿਹਾ ਵੀ ਦੁਬਾਰੇ ਫੇਰ ਸੁਹਾਵਣਾ ਬਰਫ਼ ਪੈਣ ਦੀ। ਤੇ ਆਪਾਂ ਕੀਤਾ ਫੁੱਲ ਇੰਜੋਏ ਇੱਥੇ। ਚੈੱਕ ਕਰੋ, ਬਹੁਤ ਜ਼ਿਆਦਾ ਬਰਫ਼ ਹੀ ਬਰਫ਼ ਆ ਤੇ ਫੋਟੋਆਂ ਹੋ ਰਹੀਆਂ, ਟਕਾ ਟਕ ਵੀਡੀਓ ਬਣ ਰਹੀਆਂ, ਰੀਲਾਂ ਬਣ ਰਹੀਆਂ ਤੇ ਇੰਜੋਏ ਹੋ ਰਿਹਾ। ਦੇਖੋ ਬੱਚੇ ਕਿੱਦਾਂ ਬਰਫ਼ ਦੇ ਗੋਲੇ ਮਾਰ ਰਿਹਾ ਬਣਾ ਬਣਾ ਕੇ, ਇੱਦਾਂ ਆ ਰਿਹਾ ਸਵਾਦ ਹੀ ਵੱਖਰਾ ਦਲਹੌਜੀ ਦਾ ਵਿਊ ਪੁਆਇੰਟ। ਇਹ ਬਾਬਾ ਦਲਹੌਜੀ ਦਾ ਮੌਸਮ ਆ, ਦੇਖੋ ਗੋਡੇ ਗੋਡੇ ਪਈ ਆ ਬਰਫ਼ ਤੇ ਬੱਦਲ ਫੇਰ ਵੀ ਬਣੇ ਪਿਆ ਉੱਪਰ। ਦੇਖੋ ਕਿੰਨਾ ਸੋਹਣਾ ਵੈਦਰ ਆ, ਪੂਰਾ ਸਾਫ਼ ਮੌਸਮ ਆ, ਮਜ਼ੇਦਾਰ ਕੰਮ ਆ ਪੂਰਾ। ਸਾਹਮਣੇ ਚੈੱਕ ਕਰੋ, ਜਿੱਦਾਂ ਬਰਫ਼ ਦੇ ਪਹਾੜ ਲੱਗ ਰਹੇ ਆਪਾਂ ਨੂੰ ਚਿੱਟੀ ਚਾਦਰ ਨਾਲ ਢੱਕੇ ਹੁੰਦੇ ਹੈਗੇ। ਸਾਰੇ ਬਰਫ਼ ਨਾਲ ਪਹਾੜ ਢੱਕੇ ਹੋਏ ਆ ਬਿਲਕੁਲ। ਬਹੁਤ ਹੀ ਜ਼ਿਆਦਾ ਪਈ ਹੋਈ ਆ ਬਰਫ਼, ਚਿੱਟੇ ਚਿੱਟੇ ਦਿਖ ਰਿਹਾ ਜਿੱਦਾਂ ਚਿੱਟੀ ਚਾਦਰ ਨਾਲ ਢੱਕੇ ਹੁੰਦੇ ਆ। ਤੇ ਇੱਧਰ ਆਪਾਂ ਤੁਹਾਨੂੰ ਨੇੜੇ ਵੀ ਦਿਖਾਉਂਦੇ ਆਪਣੇ ਕਿੰਨੀ ਕੁ ਬਰਫ਼ ਪਈ ਹੋਈ ਹੈ। ਦੂਰ ਦਾ ਵਿਊ ਸੀਗਾ, ਹੁਣ ਨੇੜੇ ਵਾਲਾ ਵੀ ਚੈੱਕ ਕਰੋ। ਆਪਣੀ ਕਾਰ ਖੜੀ ਹੈ ਇੰਨੀ ਬਰਫ਼ ਦੇ ਵਿੱਚ। ਦੇਖੋ ਬਰਫ਼ ਇਕੱਠੀ ਹੋਈ, ਡਲੇ ਕਿੱਦਾਂ ਧਰਤੀ ਦੇ ਉੱਪਰ ਪਏ ਹੋਏ ਆ ਬਰਫ਼ ਦੇ ਵੱਡੇ ਵੱਡੇ। ਬਾਕੀ ਇੱਕ ਨੰਬਰ ਮਾਹੌਲ ਹੈਗਾ, ਕੋਈ ਐਡੀ ਖਤਰੇ ਵਾਲੀ ਗੱਲ ਨਹੀਂ। ਗੱਡੀ ਆਪਣੀ ਸਲਿੱਪ ਨਹੀਂ ਕਰ ਰਹੀ, ਵਧੀਆ ਆਰਾਮਦਾਰੀ ਨਾਲ ਚੱਲ ਰਹੀ ਹੈ। ਵੱਡੀਆਂ ਵੱਡੀਆਂ ਗੱਡੀਆਂ ਸਲਿੱਪ ਕਰ ਰਹੀਆਂ ਸੀ, ਆਪਣੀ ਗੱਡੀ ਸਹੀ ਤਰੀਕੇ ਨਾਲ ਬਰਫ਼ 'ਚ ਚੱਲ ਰਹੀ ਹੈ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ।
ਚੈੱਕ ਕਰੋ ਵੱਡੇ ਵੱਡੇ ਬਰਫ਼ ਦੇ ਢੇਰ। ਬਾਕੀ ਆਪਣੇ ਚੈਨਲ ਨਾਲ ਜੁੜ ਜਾਓ ਤੇ ਨਵੇਂ ਤੋਂ ਨਵੇਂ ਬਲੌਗ ਆਪਣੇ ਮਿਲਣਗੇ ਟਰੈਵਲ ਦੇ ਤੁਹਾਨੂੰ। ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਰੋ, ਵੀਡੀਓ ਵਧੀਆ ਲੱਗਦੀ ਆਪਣੀ। ਤੇ ਇੱਥੇ ਆਪਣੇ ਬੱਚੇ ਕਰ ਰਹੇ ਇੰਜੋਏ, ਝੂਲੇ ਤੇ ਮਜ਼ੇ ਲੈ ਰਹੇ ਆ। ਹੁਣ ਆਪਾਂ ਵਾਪਸ ਚੱਲੇ ਆ ਜੀ।